ਕਿ ਮੇਰੀ ਭਰਜਾਈ ਉੱਥੋਂ ਦੀ ਹੈਗੀ ਤੇ ਉਧਰ पहले बड़ा हल्ला पड़ा इस बात का कि ना पंजाब में लोग ਗੁਰਦੁਆਰੇ ਛੱਡ ਕੇ ਚਰਚਾਂ ਨੂੰ ਜਾਣਾ ਸ਼ੁਰੂ ਹੋ ਗਏ।
ਕਿੱਥੇ?
ज़्यादा से ज़्यादा ਚਰਚ।
ਚੰਗੀ ਗੱਲ ਹੈ।
ਹਾਂ।
ਗੁਰਦੁਆਰੇ ਨਾਲੋਂ ਚਰਚ ਚੰਗਾ ਹੈ।
ਇੱਥੇ ਚਰਚ ਜਾਣਾ ਸ਼ੁਰੂ ਹੋ ਗਏ।
ਗੁਰਦੁਆਰੇ ਪੁੱਠੀ ਮੱਤ ਹੈ। ਜਿੱਦਣ ਚਰਚ ਚਲੇ ਗਏ, ਸਿੱਖ ਛੇਤੀ ਬਣ ਜਾਣਗੇ।
ਤੇ ਉਹ
ਜਿਹੜੇ ਗੁਰਦੁਆਰੇ ਨਾਲ ਜੁੜੇ ਨੇ ਕੱਟੜ, ਕਦੇ ਸਿੱਖੀ ਨਹੀਂ ਧਾਰਨ ਕਰਨਗੇ। ਚਰਚ ਵਾਲੇ ਫਲੈਕਸੀਬਲ ਸੋਚ ਹੈ ਉਹਨਾਂ ਦੀ। ਕੋਈ ਇਹਨਾਂ ਦਾ ਸਰਦਾਰ ਬਣ ਜਵੇ, ਹਿੰਦੂ ਬਣ ਜਵੇ, ਮੁਸਲਮਾਨ ਬਣ ਜਵੇ, ਇਹਨਾਂ ਦਾ ਕਦੇ ਉਹਨਾਂ ਨੇ ਮਾਈਂਡ ਨਹੀਂ ਕੀਤਾ। ਕਦੇ ਗੱਲ ਸੁਣੀ ਹੈ ਵਰਲਡ ਵਿੱਚ? ਇਹੀ ਟੱਪਦੇ ਨੇ, ਹਿੰਦੂ ਜ਼ਿਆਦਾ ਟੱਪਦੇ ਨੇ, ਸਾਡਾ ਕਿਉਂ ਬਣ ਗਿਆ, ਸਿੱਖ ਜ਼ਿਆਦਾ ਟੱਪਦੇ ਨੇ। ਜਿਹੜੇ ਟੱਪਦੇ ਨੇ ਸਭ ਤੋਂ ਬੁਰੇ ਬੰਦੇ ਉਹ ਨੇ, ਸਭ ਤੋਂ ਧਰਮ ਦੇ ਖਿਲਾਫ ਉਹ ਨੇ। ਤੁਸੀਂ ਕੀ ਲੈਣਾ? ਨਾ ਤੁਮ ਸਿੱਖ ਹੋ, ਗੁਰੂ ਨੇ ਸਿੱਖ ਦੀ ਪਹਿਲਾਂ ਉਸੇ ਬਣਨੇ ਦਿਆ, ਉਸੇ ਅੱਛਾ ਧਰਮ ਮਿਲਾ।
ਨਾ ਉਹ ਸਿੱਖ ਬਣਾਏ।
ਧਰਮ ਲੋਕ ਛੱਡ ਛੱਡ ਗਾਹਾਂ ਜਾਂਦੇ ਹੀ ਹੁੰਦੇ ਨੇ, ਉਹ ਚਲੇ ਗਏ। ਫਿਰ ਛੱਡਦੇ ਕਿਉਂ ਨੇ? ਤੁਹਾਡੇ ਵਾਲਾ ਧਰਮ ਖੋਟਾ, ਤੁਹਾਡੇ ਵਾਲਾ ਛੱਡਦੇ ਨੇ ਉਹ ਲੋਕ। ਧਰਮ ਨਹੀਂ ਛੱਡ ਰਹੇ ਲੋਕ, ਜਿਹੜਾ ਤੁਹਾਡਾ ਪ੍ਰਚਾਰ ਹੈ ਉਹ ਛੱਡ ਰਹੇ ਨੇ ਇਸ ਵਕਤ, ਉਹ ਖੋਟਾ।
ਸਹੀ।